ਬੱਚਾ ਜਦੋਂ ਪੈਦਾ ਹੁੰਦਾ ਤਾਂ ਪਹਿਲਾਂ ਤਾਂ ਛੋਟਾ ਹੀ ਹੁੰਦਾ, ਫਿਰ ਸਾਲ ਡੇਢ ਸਾਲ ਦਾ ਜਦੋਂ ਹੋਣ ਲੱਗਦਾ ਤੇ ਫਰਸ਼ ਤੇ ਰਿੰਗਣ ਲੱਗਦਾ, ਰਿੰਗਦਾ, ਡਿੱਗਦਾ ਵੀ ਹੈ, ਫਿਰ ਚੱਲਣ ਦੀ ਕੋਸ਼ਿਸ਼ ਕਰਦਾ। ਜਿਹੜਾ ਉਹਦਾ ਪਹਿਲਾ ਕਦਮ ਹੁੰਦਾ, ਜੇ ਮਾਪਿਓ ਦੇ ਸਾਹਮਣੇ ਹੋਵੇ ਤਾਂ ਉਸ ਤੋਂ ਜ਼ਿਆਦਾ ਖੁਸ਼ੀ ਭਰਿਆ ਪਲ ਇੱਕ ਮਾਪਿਓ ਦੇ ਜੀਵਨ 'ਚ ਨਹੀਂ ਹੁੰਦਾ। ਲੇਕਿਨ ਇਹ ਸਾਰੀ ਚੀਜ਼ਾਂ ਉਹ ਕਰਦਾ ਆਪਣੇ ਦਮ ਤੇ। ਫਿਰ ਹਰ ਇਨਸਾਨ ਦੇ ਜੀਵਨ 'ਚ ਆਂਦੀ ਹੈ ਇੱਕ ਸਵਾਰੀ, ਪਹਿਲੀ Cycle ਹੀ ਹੁੰਦੀ ਹੈ, ਤਿੰਨ ਪਹੀਏ ਵਾਲੀ, ਉਹ ਤਾਂ ਚਲਾ ਲੈਂਦੇ ਆ ਸਾਰੇ। ਫਿਰ ਆਂਦੀ ਹੈ ਪ੍ਰੋਪਰ Cycle ਦੀ ਵਾਰੀ, ਦੁਪਹੀਆ, ਦੋ ਪਹੀਏ ਵਾਲੀ। ਉਹ ਸਿੱਧਾ ਨਹੀਂ ਚਲਾਈ ਜਾਂਦੀ, ਉਹਦੇ ਵਿੱਚ ਨਾਲ ਦੋ ਸਪੋਰਟ ਵਾਲੇ ਚੱਕੇ ਲੱਗੇ ਹੁੰਦੇ ਆ। ਬੱਚਾ ਪਹਿਲਾਂ ਉੱਤੇ ਹੱਥ ਸਾਫ਼ ਕਰਦਾ। ਜੋ ਵੀ ਉਹਨੂੰ Cycle ਸਿਖਾਉਂਦਾ ਮਾਪਿਓ ਜਾਂ ਉਹਨਾਂ ਦੇ ਵੱਡੇ ਭੈਣ ਭਰਾ, ਉਹ ਜਦੋਂ ਥੋੜਾ ਜਿਹਾ Cycle ਚਲਾਉਣਾ ਸਿੱਖ ਜਾਂਦਾ, ਫਿਰ ਉਹ ਚੱਕੇ ਹਟਾ ਦਿੰਦੇ ਆ ਤੇ ਉਹਨੂੰ ਕਹਿੰਦੇ ਆ, ਟੈਨਸ਼ਨ ਨਾ ਲੈ, ਮੈਂ ਪਿੱਛੋਂ Cycle ਫੜਿਆ, ਤੂੰ ਚਲਾ। ਤੇ ਇਹ ਹੌਸਲਾ ਹੀ ਬਹੁਤ ਹੁੰਦਾ ਤੇ ਬੱਚਾ Cycle ਚਲਾਉਣਾ ਸ਼ੁਰੂ ਕਰਦਾ। ਉਹਦੇ ਦਿਮਾਗ 'ਚ ਹੁੰਦਾ ਕਿ ਪਿੱਛੇ ਕਰੀਅਰ 'ਚ ਜਿਹੜਾ ਹੈਗਾ ਹੈ ਮੇਰੇ ਮਾਪਿਓ ਦੀ ਸਪੋਰਟ ਹੈ, ਲੇਕਿਨ ਜਿਹੜਾ ਪਿੱਛੇ ਸਪੋਰਟ ਦਿੰਦਾ ਉਹ ਛੱਡ ਦਿੰਦਾ ਤੇ ਆਪਾਂ Cycle ਚਲਾਉਣਾ ਸ਼ੁਰੂ ਕਰ ਦਿੰਦੇ ਹਾਂ। ਪਿੱਛੇ ਮੁੜ ਕੇ ਦੇਖਦੇ ਹਾਂ ਤੇ ਪਤਾ ਲੱਗਦਾ ਕਿ ਸਪੋਰਟ ਤਾਂ ਚਲੀ ਗਈ। ਹੜਬੜਾਹਟ 'ਚ ਆਪਾਂ ਡਿੱਗ ਜਾਂਦੇ ਹਾਂ, ਸੱਟਾਂ ਵੀ ਲੱਗਦੀਆਂ, ਲੇਕਿਨ ਕੌਨਫੀਡੈਂਸ ਆ ਜਾਂਦਾ ਕਿ Cycle ਚਲਾ ਲਾਂਗੇ। ਤੇ ਜਿਹੜਾ Cycle word ਹੈ ਨਾ ਭਾਰਤ ਦੇ ਵਿੱਚ, ਉਹ Cycle word ਜਦੋਂ ਆਪਾਂ ਬੋਲਦੇ ਹਾਂ ਨਾ ਤਾਂ ਆਟੋਮੈਟਿਕਲੀ ਆ ਜਾਂਦਾ ਇੱਕ ਨਾਮ, ਨਾਮ ਹੈ Hero, Hero ਕੰਪਨੀ, ਜਿਹਦੀ ਸ਼ੁਰੂਆਤ 1956 ਦੇ ਵਿੱਚ ਚਾਰ ਭਰਾਵਾਂ ਨੇ ਕੀਤੀ ਸੀ। ਲੁਧਿਆਣੇ ਦੇ ਵਿੱਚ ਇਹਨਾਂ ਚਾਰ ਭਰਾਵਾਂ ਨੂੰ ਕਿਹਾ ਜਾਂਦਾ ਹੈ ਮੁੰਜਾਲ ਬ੍ਰਦਰਸ। ਇੱਕ ਛੋਟੀ ਜਿਹੀ ਵਰਕਸ਼ਾਪ ਖੋਲੀ ਇਹਨਾਂ ਨੇ, ਜਿਹਦੇ ਵਿੱਚ Cycle ਦੇ ਪਾਰਟਸ ਬਣਦੇ ਸੀ। ਹੌਲੀ ਹੌਲੀ ਉਹਨਾਂ ਪਾਰਟਸ ਤੋਂ ਇਹਨਾਂ ਨੇ ਪੂਰਾ Cycle ਬਣਾਇਆ। ਇਹਨਾਂ ਦੀ ਵਰਕਸ਼ਾਪ 'ਚ ਇੱਕ ਦਿਨ 'ਚ 7 Cycle ਬਣਦੇ ਸੀ। ਇਹਨਾਂ ਨੇ ਨਹੀਂ ਸੋਚਿਆ ਸੀ ਕਿ 7 Cycle ਬਣਾਉਣ ਵਾਲੀ ਕੰਪਨੀ ਦੁਨੀਆ ਦੀ ਸਭ ਤੋਂ ਵੱਡੀ Cycle ਬਣਾਉਣ ਵਾਲੀ ਕੰਪਨੀ ਬਣ ਜਾਏਗੀ। 7 Cycle ਇੱਕ ਦਿਨ ਦੇ, ਤੇ ਅੱਜ ਦੀ ਡੇਟ 'ਚ 18,390 Cycle ਇੱਕ ਦਿਨ 'ਚ ਇਹ ਕੰਪਨੀ ਜਿਹੜੀ ਹੈ ਬਣਾਉਂਦੀ ਹੈ। Hero ਜਿਹੜਾ ਸੀਗਾ ਉਹ ਹਰ ਘਰ 'ਚ ਕਿਉਂ ਪਹੁੰਚਿਆ? ਕੁਆਲਿਟੀ, ਸਸਤਾ ਪ੍ਰਾਈਸ ਤੇ ਮਜ਼ਬੂਤੀ। ਇਹ ਤਿੰਨ ਕਾਰਨ ਸੀ ਜਿਹਦੇ ਨਾਲ ਹਰ ਘਰ 'ਚ ਜਿਹੜਾ ਪਹਿਲਾ Cycle ਹੁੰਦਾ ਸੀ, ਉਹ Hero ਦਾ ਹੀ ਹੁੰਦਾ ਸੀ। ਬੱਚਾ ਸਕੂਲ ਜਾ ਰਿਹਾ, ਕਿਸਾਨ ਖੇਤਾਂ ਨੂੰ ਜਾ ਰਿਹਾ ਤੇ ਮਜ਼ਦੂਰ ਫੈਕਟਰੀ ਨੂੰ ਜਾ ਰਿਹਾ। ਜਾ ਕਿੱਥੇ ਰਿਹਾ? Hero ਦੇ Cycle ਤੇ। 1980 ਤੇ 90 ਦੇ ਦਹਾਕੇ ਦੇ ਵਿੱਚ ਜਿਹੜੀ Hero ਕੰਪਨੀ ਸੀ, ਉਹ ਨਾ ਸਿਰਫ ਭਾਰਤ ਦੀ ਬਲਕਿ ਦੁਨੀਆ ਦੀ ਸਭ ਤੋਂ ਵੱਡੀ Cycle ਬਣਾਉਣ ਵਾਲੀ ਕੰਪਨੀ ਬਣ ਗਈ। 1986 ਦੇ ਵਿੱਚ Guinness Book of World Record ਨੇ Hero ਕੰਪਨੀ ਨੂੰ ਵਰਲਡ ਰਿਕਾਰਡ ਦਿੱਤਾ, ਕਿਉਂਕਿ Hero ਕੱਲੀ ਐਸੀ ਕੰਪਨੀ ਸੀ ਜੋ ਆਪਣੇ ਦਮ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਭ ਤੋਂ ਜ਼ਿਆਦਾ ਦੁਨੀਆ ਦੇ ਵਿੱਚ Cycle ਬਣਾਉਣ ਵਾਲੀ ਕੰਪਨੀ ਬਣ ਕੇ ਉੱਭਰੀ। ਪੂਰੇ ਦੇਸ਼ ਦੇ ਵਿੱਚ ਇਹਨਾਂ ਦੇ ਪਲਾਂਟ ਸੀ। ਸਭ ਤੋਂ ਪਹਿਲਾਂ ਤਾਂ ਲੁਧਿਆਣੇ 'ਚ ਹੀ ਸੀਗਾ, ਫਿਰ ਗਾਜ਼ੀਆਬਾਦ, ਬਿਹਾਰ 'ਚ, ਪੂਨੇ, ਚੇਨਈ ਤੇ ਫਿਰ ਅੰਤਰਰਾਸ਼ਟਰੀ ਛਾਲ ਵੀ ਇਹਨਾਂ ਨੇ ਮਾਰੀ। 2015 ਦੇ ਵਿੱਚ ਇਹਨਾਂ ਨੇ UK ਦੀ ਕੰਪਨੀ ਜਿਹੜੀ ਐਵੋਸੈਟ ਸੀਗੀ, ਜਿਹੜੇ Cycle distributor ਸੀਗੇ, Cycle parts ਨੂੰ ਡਿਸਟ੍ਰੀਬਿਊਟ ਕਰਦੇ ਸੀ, ਉਹਦੇ ਵਿੱਚ ਮੈਜੋਰਿਟੀ ਹਿੱਸੇਦਾਰੀ ਪਾਈ। ਫਾਇਰਫੌਕਸ ਬ੍ਰਾਂਡ ਇਹਨਾਂ ਨੇ ਜਿਹੜਾ ਸੀਗਾ ਉਹ ਵੀ ਟੇਕ ਓਵਰ ਕੀਤਾ। 2016 ਤੱਕ 70 ਤੋਂ ਵੱਧ ਕੰਟਰੀਜ਼ ਦੇ ਵਿੱਚ ਇਹਨਾਂ ਦਾ Cycle ਜਿਹੜਾ ਸੀਗਾ ਐਕਸਪੋਰਟ ਹੋਣ ਲੱਗ ਪਿਆ। ਉਸ ਤੋਂ ਬਾਅਦ 2019 ਦੇ ਵਿੱਚ ਇਹਨਾਂ ਨੇ ਜਰਮਨ ਦੀ ਇੱਕ ਕੰਪਨੀ ਜਿਹੜੀ ਈ ਬਾਈਕ ਬਣਾਉਂਦੀ ਸੀ ਨਿਕੋਲਾਈ ਕਰਕੇ, ਉਹ ਵੀ ਟੇਕ ਓਵਰ ਕਰ ਲਈ। 2016 ਦੇ ਵਿੱਚ ਇਹਨਾਂ ਨੇ ਸ਼੍ਰੀਲੰਕਾ ਦੀ ਇੱਕ ਕੰਪਨੀ BSH venture ਦੇ ਵਿੱਚ 60% ਹਿੱਸੇਦਾਰੀ ਪਾਈ ਤੇ ਹੁਣ ਇਹਨਾਂ ਦੀ ਜਿਹੜੀ ਪ੍ਰੈਜ਼ੈਂਸ ਸੀਗੀ ਉਹ ਭਾਰਤ ਦੇ ਨਾਲ-ਨਾਲ ਦੁਨੀਆ ਦੇ ਵਿੱਚ ਵੀ ਹੋ ਗਈ। ਹੁਣ ਜਿਹੜੀ ਇਹ Cycle ਵਾਲੀ ਕੰਪਨੀ ਸੀ, ਇਹ ਸਿਰਫ Cycle ਬਣਾਉਣ ਤੱਕ ਸੀਮਿਤ ਨਹੀਂ ਰਹੀ। ਇਹਨਾਂ ਨੇ ਜਾਪਾਨ ਦੀ ਹੋਂਡਾ ਕੰਪਨੀ ਦੇ ਨਾਲ ਕੋਲੈਬੋਰੇਸ਼ਨ ਕੀਤੀ ਤੇ ਫਿਰ ਹੋਂਦ 'ਚ ਆਈ Hero Honda। ਹੁਣ Hero Honda ਜਿਹੜੀ ਕੰਪਨੀ ਹੈ, ਭਾਰਤ ਦੇ ਨੌਜਵਾਨਾਂ ਦੀ ਇਹਨਾਂ ਦੇ ਨਾਲ ਬਹੁਤ ਯਾਦਾਂ ਜੁੜੀਆਂ। ਭਾਰਤ ਦੇ ਜਿਹੜਾ ਇੱਕ ਬਾਈਕ ਆਇਆ ਸੀ Hero Honda CD 100, ਅੰਗਰੇਜ਼ੀ 'ਚ ਇੱਕ ਸ਼ਬਦ ਹੈ ਨੋਸਟੈਲਜਿਕ ਵੈਲਿਊ, ਉਹਦੀ ਨੋਸਟੈਲਜਿਕ ਵੈਲਿਊ ਬਹੁਤ ਹੈ। ਆਪਣੇ ਟਾਈਮ ਦੇ ਵਿੱਚ ਹਰੇਕ ਜਿਹੜਾ ਯੁਵਾ ਸੀਗਾ ਉਹਦੀ ਇੱਕ ਜ਼ਰੂਰ ਇਹ ਚਾਹਤ ਹੁੰਦੀ ਸੀ ਕਿ CD 100 ਲੈਣਾ। CD 100 ਦਾ ਦੌਰ ਖਤਮ ਹੋਇਆ, ਫਿਰ ਦੌਰ ਆਇਆ ਇੱਕ ਐਸੇ ਬਾਈਕ ਦਾ ਜੋ ਅੱਜ ਵੀ ਚੱਲਦਾ ਹੈ, Hero Honda Splendor। ਮੈਂ ਵੀ ਲਿਆ ਸੀ, ਮਹਿੰਗਾ ਹੋ ਗਿਆ, ਮੈਂ ਲਿਆ ਸੀ 50,000 ਦਾ, ਲੇਕਿਨ ਅੱਜ ਦੇ ਟਾਈਮ 'ਚ ਜੇ ਲੈਣ ਜਾਓ ਤਾਂ ਲੱਖ ਰੁਪਏ ਤੋਂ ਉੱਪਰ ਵਿਕਦਾ Hero Honda Splendor।
Cycle ਤੋਂ ਸ਼ੁਰੂ ਹੋਏ, ਬਾਈਕ ਬਣਾਇਆ। ਅੱਜ ਦੇ ਟਾਈਮ 'ਚ Hero ਕੰਪਨੀ ਜਿਹੜੀ ਹੈ ਰੀਅਲ ਐਸਟੇਟ 'ਚ ਵੀ ਹੈ, Hero Homes ਦੇ ਨਾਮ ਨਾਲ, ਈ ਬਾਈਕਸ ਵੀ ਬਣਾਉਂਦੇ ਨੇ ਤੇ ਐਜੂਕੇਸ਼ਨ ਦੇ ਸੈਕਟਰ 'ਚ ਇਹਨਾਂ ਦੇ ਸਕੂਲਸ ਨੇ। ਤੇ ਜਿਹੜੀ ਇੱਕ ਕੰਪਨੀ, ਇੱਕ ਦੁਕਾਨ ਛੋਟੀ ਜੀ ਚਾਰ ਭਰਾਵਾਂ ਨੇ ਸ਼ੁਰੂ ਕੀਤੀ, ਉਹ ਅੱਜ ਸਿਰਫ Cycle ਨਹੀਂ ਬਣਾਉਂਦੀ, ਬਾਈਕ ਨਹੀਂ ਬਣਾਉਂਦੀ, ਘਰ ਨਹੀਂ ਬਣਾਉਂਦੀ, ਪੜ੍ਹਾਈ ਨਹੀਂ ਦਿੰਦੀ, ਸਭ ਕੁਝ ਕਰਦੀ ਹੈ। ਜੋ ਕਿ ਇਹ ਦਰਸਾਉਂਦਾ ਹੈ ਕਿ ਜੇ ਤੁਹਾਡੀ ਸੋਚ ਹੋਵੇ ਤਾਂ ਤੁਸੀਂ Cycle ਤੋਂ ਦੁਨੀਆ ਵੀ ਜਿੱਤ ਸਕਦੇ ਹੋ। ਇਹ ਜਿਹੜੀ ਕੰਪਨੀ ਹੈ, ਇਹ ਸਿਰਫ Cycle ਨਹੀਂ ਬਣਾਉਂਦੀ, ਇਹ ਦੱਸਦੀ ਹੈ ਪੰਜਾਬ ਦੀ ਮਿਹਨਤ, ਇਮਾਨਦਾਰੀ ਤੇ ਉਦਮੀ ਸੋਚ ਨੂੰ, ਜਿਨੇ ਲੁਧਿਆਣੇ ਨੂੰ, ਪੰਜਾਬ ਨੂੰ ਤੇ ਭਾਰਤ ਨੂੰ ਦੁਨੀਆ ਦੇ ਨਕਸ਼ੇ ਤੇ ਇੱਕ ਪਹਿਚਾਨ ਦਿੱਤੀ। 2024 ਦੇ ਵਿੱਚ ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ, Hero ਕੰਪਨੀ ਦਾ ਜਿਹੜਾ ਸੇਲ ਫਿਗਰ ਹੈਗਾ ਉਹ 42,382 ਕਰੋੜ ਰੁਪਏ ਦਾ ਹੈ ਤੇ ਜਿਹੜਾ ਇਹਨਾਂ ਦਾ ਪ੍ਰੋਫਿਟ ਹੈ 2024 ਦੇ ਵਿੱਚ ਉਹ ਹੈਗਾ ਹੈ 3862.41 ਕਰੋੜ ਰੁਪਏ ਦਾ। ਸੱਤ Cycle ਬਣਾਉਣ ਵਾਲੀ ਕੰਪਨੀ 1956 ਦੇ ਵਿੱਚ 44 ਤੇ 25, 44 ਤੇ 25 ਹੋ ਗਏ ਜੀ 69 ਇਅਰਸ ਦੇ ਵਿੱਚ ਕਿੱਥੇ ਤੱਕ ਪਹੁੰਚ ਗਈ। ਇਹਦੇ ਨਾਲ ਹਰ ਇੱਕ ਦੀ ਯਾਦਾਂ ਜੁੜੀਆਂ ਨੇ, ਤੁਹਾਡੀ ਵੀ ਜੁੜੀਆਂ ਹੋਣੀਆਂ। Cycle ਦੀ ਜਾਂ ਬਾਈਕ ਦੀ ਜਿਹੜੀ ਵੀ ਤੁਹਾਡੀ ਯਾਦ ਹੈ, ਕਮੈਂਟ ਸੈਕਸ਼ਨ ਦੇ ਵਿੱਚ ਉਹਦੀ ਫੋਟੋ ਪਾਓ ਤੇ ਆਪਣੀ ਸਟੋਰੀ ਸ਼ੇਅਰ ਕਰੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਆਪਣਾ Tarun Bhartwal, ਪਿਆਰ ਭਰੀ ਸਤਿ ਸ੍ਰੀ ਅਕਾਲ।